ਹਾਂਜੀ ਬਾਈ, ਬਹੁਤ ਭਰਾਵਾਂ ਦੇ ਜਰਸੀ ਵਹਿੜ ਵਾਸਤੇ ਫੋਨ ਆਉਂਦੇ ਸੀ। ਆ ਗਿਆ ਪੰਜਾਬ ਵਾਲਾ ਨਗੀਨਾ ਆਪਣੇ ਕੋਲੇ। ਪੰਜਾਬ ਵਾਲੀ ਜਰਸੀ ਓਰੀਜਨਲ, ਫੁੱਲ ਗਾਰੰਟੀ ਹੂ। ਚੌਵੀ ਜੂਨ ਨੂੰ ਬਾਈ ਸਵੇਰੇ ਮੰਨ ਕੇ ਚਲੋ ਅੱਠ ਨੌਂ ਵਜੇ ਇਹ ਸੂਕੇ ਤੇ ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ। ਫੁੱਲ ਗਾਰੰਟੀ ਹੂ ਥਣਾਂ ਦੀ ਤੇ ਜੇਰ ਦੀ। ਪਿਛਲੇ ਸੂਏ, ਪਹਿਲੇ ਸੂਏ ਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਇਸ ਵਾਰ ਦੁੱਧ ਦੀ ਉਮੀਦ ਇਹ ਤੋਂ ਮੰਨ ਕੇ ਚਲੋ ਵੀਹ ਤੋਂ ਪਲੱਸ ਆ। ਬਾਕੀ ਗੱਲ ਰਹਿੰਦੀ ਬਾਈ, ਤੁਸੀਂ ਦੇਖਣਾ ਵੀ ਇਹ ਦੁੱਧ ਦਸ ਦਿੰਦੀ ਆ ਕਿ ਪੰਦਰਾਂ ਦਿੰਦੀ ਆ ਕਿ ਪੰਜਾਹ ਦਿੰਦੀ ਆ, ਇਹ ਤੁਸੀਂ ਦੇਖਣਾ। ਮਗਰ ਵੱਛਾ, ਥਣਾਂ ਦੀ ਗਾਰੰਟੀ ਆ, ਜੇਰ ਦੀ ਗਾਰੰਟੀ ਆ। ਤੋਰੇ ਪਰੇ ਕੰਨੀਓ ਇੱਕ ਨੰਬਰ ਆ। ਥਣ ਚੱਡਾ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਆ ਤੇ ਪੰਜਾਬ ਵਾਲੀ ਦੀ ਗੱਲ ਫੁੱਲ ਗਾਰੰਟੀ ਹੂ। ਰੇਟ ਵੀਰੇ ਫੋਨ ਤੇ ਕਰਾਂਗੇ, ਕਿਉਂਕਿ ਵੀਡੀਓ 'ਚ ਕਰਦੇ ਆ ਕਈ ਭਰਾ ਫਿਰ ਤੁਹਾਨੂੰ ਪਤਾ ਕਾਂਤੂ ਪਰੰਤੂ ਕਰਦੇ ਆ, ਕਈ ਵਾਰੀ ਵੇਚਣ ਵਾਲਾ ਬੰਦੇ ਨੇ ਵੀ ਲੈ ਜਾਣੀ ਹੁੰਦੀ ਆ। ਤੇ ਫੋਨ ਕਰ ਲਿਓ ਜੇ ਕਿਸੇ ਭਰਾ ਨੂੰ ਚਾਹੀਦੀ ਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਪਚਾਨਵੇਂ ਨੌਂ ਬਾਈ ਛਿਹੱਤਰ ਪੰਜ ਇਕਹੱਤਰ। ਚੌਵੀ ਜੂਨ ਨੂੰ ਸਵੇਰੇ ਅੱਠ ਨੌਂ ਵਜੇ ਸੂਈ ਆ। ਸਾਰੇ ਭਰਾਵਾਂ ਦਾ ਧੰਨਵਾਦ ਜੀ। ਜੇ ਰੋਕੇ ਆ।